ਅੱਜ ਲੁਧਿਆਣਾ ਵਿਖੇ ਵਾਲਮੀਕੀ ਸਮਾਜ ਦੇ ਵੱਖ-ਵੱਖ ਸੰਗਠਨਾਂ ਵੱਲੋਂ ਲੁਧਿਆਣਾ DC ਦਫ਼ਤਰ ਵਿਖੇ ਪਹੁੰਚ ਕੇ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਗਿਆ, ਜੋ ਕਿ ਸੀਐਮ ਭਗਵੰਤ ਮਾਨ ਨੂੰ ਪਹੁੰਚਾਇਆ ਜਾਵੇ ਅਤੇ ਮੰਗ ਕੀਤੀ ਹੈ ਕਿ ਜੋ ਵੀ ਪਿਛਲੇ ਦਿਨੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਆਸ਼ਰਮ ਦੇ ਵਿੱਚ ਜੋ ਵੀ ਬੇਅਦਬੀ ਹੋਈ ਹੈ, ਉਸ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਨੀਰਜ ਬਾਬੂ ਹੈ ਜੀ। ਅੱਜ ਅਸੀਂ ਲੁਧਿਆਣਾ ਦੇ DC ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ, ਕਿਉਂਕਿ ਕੱਲ ਭਗਵਾਨ ਵਾਲਮੀਕੀ ਤੀਰਥ ਤੇ ਜਿਹੜੀ ਬੇਅਦਬੀ ਦਾ ਜਿਹੜਾ ਕੰਮ ਕੀਤਾ ਗਿਆ, ਉਹ ਬਹੁਤ ਹੀ ਨਿੰਦਣਯੋਗ ਹੈ। ਅੱਜ ਅਸੀਂ ਲੁਧਿਆਣਾ ਦੇ ਸਭ ਵੱਖ-ਵੱਖ ਸੰਗਠਨਾਂ ਤੋਂ ਸਾਰੇ ਹੀ ਇਕੱਠੇ ਹੋ ਕੇ ਵਾਲਮੀਕੀ ਸਮਾਜ ਦੇ ਨੇਤਾਗਣ ਜਾਂ ਜੋ ਧਰਮ ਸਮਾਜੀ ਵਿਚਾਰਧਾਰਾ ਨੂੰ ਲੈ ਕੇ ਚੱਲ ਰਹੇ ਆ, ਧਾਰਮਿਕ ਤੇ ਸਮਾਜਿਕ ਸੰਗਠਨ ਇਕੱਠੇ ਹੋ ਕੇ ਅੱਜ DC ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ, ਤਾਂ ਕਿ ਮੁੱਖ ਮੰਤਰੀ ਪੰਜਾਬ ਸਰਕਾਰ ਤੱਕ ਜਿਹੜੀ ਵਾਲਮੀਕੀ ਸਮਾਜ ਦੀ ਜਿਹੜੀ ਆਵਾਜ਼ ਆ ਇਹ ਜਾਵੇ ਕਿ ਜਿਹੜੇ ਦੋਸ਼ੀਆਂ ਨੇ ਉੱਥੇ ਜਿਹੜਾ ਭਗਵਾਨ ਵਾਲਮੀਕੀ ਆਸ਼ਰਮ ਤੇ ਜਿਹੜਾ ਬੇਅਦਬੀ ਦਾ ਕੰਮ ਕੀਤਾ, ਜਿਹੜਾ ਝੰਡਾ ਚੜਾ ਕੇ ਜਾਂ ਜੁੱਤੀਆਂ ਲੈ ਕੇ ਅੰਦਰ ਗਏ ਆ, ਹਥਿਆਰਬੰਦ ਲੋਕਾਂ ਦੇ ਨਾਲ ਅੰਦਰ ਸ਼ਾਮਲ ਹੋ ਕੇ।
ਝੰਡਾ ਕਿਹੜਾ ਚੜਾਇਆ ਗਿਆ ਜੀ?
ਝੰਡਾ ਲਾਲ ਰੰਗ ਦਾ ਚੜਾਇਆ ਗਿਆ ਜੀ ਉੱਥੇ, ਜਦ ਕਿ ਪੂਰਾ ਵਾਲਮੀਕੀ ਸਮਾਜ ਹਜੇ ਝੰਡੇ ਦੇ ਮੈਟਰ ਤੇ ਸਾਰਿਆਂ ਦੀ ਕੋਈ ਸਰਬਸਹਿਮਤੀ ਨਹੀਂ ਹੋਈ ਆ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਵੀ ਜੋ ਵੀ ਝੰਡਾ ਚੜੇ ਉੱਥੇ ਸਾਰਿਆਂ ਦੀ ਸਰਬਸਹਿਮਤੀ ਨਾਲ ਚੜੇ, ਕਿਉਂਕਿ ਭਗਵਾਨ ਵਾਲਮੀਕੀ ਤੀਰਥ ਕਿਸੇ ਇੱਕ ਟਰਸਟ ਦਾ ਜਾਂ ਇੱਕ ਸੰਗਠਨ ਦਾ ਨਹੀਂ ਹੈਗਾ, ਇਹ ਪੂਰੇ ਸਮਾਜ ਦਾ ਵਾ। ਜਿੱਥੇ ਦੇਸ਼ ਤੇ ਵਿਦੇਸ਼ਾਂ ਦੇ ਵਿੱਚ ਵੀ ਵਾਲਮੀਕੀ ਸਮਾਜ ਜਿਹੜਾ ਵਸ ਰਿਹਾ ਵਾ, ਉਹ ਆਸਥਾ ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਤੇ ਰੱਖਦਾ। ਅਸੀਂ ਚਾਹੁੰਦੇ ਹਾਂ ਵੀ ਜੋ ਵੀ ਝੰਡਾ ਚੜੇ ਉੱਥੇ ਸਾਰਿਆਂ ਦੀ ਸਹਿਮਤੀ ਨਾਲ ਚੜੇ। ਕੱਲ੍ਹ ਜਿਨ੍ਹਾਂ ਨੇ ਇੱਥੇ ਬੇਅਦਬੀ ਦਾ ਕੰਮ ਕੀਤਾ, ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਇਹ ਚਾਹੁੰਦੇ ਹਾਂ ਕਿ ਵੀ ਪਹਿਲਾਂ ਤਾਂ ਉੱਥੇ ਦੇ ਪ੍ਰਸ਼ਾਸਨ ਨੇ ਜਿਹਨਾਂ ਨੇ ਪੂਰੀ ਜ਼ਿੰਮੇਵਾਰੀ ਲਈ ਸੀਗੀ ਵੀ ਇੱਦਾਂ ਦੀ ਘਟਨਾ ਕੋਈ ਨਹੀਂ ਹੋਏਗੀ, ਪਰ ਉੱਥੇ ਦੀ ਪ੍ਰਸ਼ਾਸਨ ਜਿਹੜੀ ਆ ਨਾਕਾਮਯਾਬ ਹੋਈ ਆ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਉੱਥੇ ਦੇ ਅਧਿਕਾਰੀ ਆ, ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਸੀਗੀ, ਉਹਨਾਂ ਨੂੰ ਪਹਿਲਾਂ ਤੌਰ ਤੇ ਉੱਥੇ ਡਿਸਮਿਸ ਕੀਤਾ ਜਾਵੇ ਜਾਂ ਨੌਕਰੀ ਤੋਂ ਸਸਪੈਂਡ ਕੀਤਾ ਜਾਵੇ ਔਰ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅੱਜ ਬੜਾ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਸ ਮਰਿਆਦਾ ਦੇ ਤਹਿਤ ਔਰ ਜਿਸ ਹਸੀ ਖੁਸ਼ੀ ਨਾਲ ਜਿਹੜਾ ਭਗਵਾਨ ਵਾਲਮੀਕੀ ਤੀਰਥ ਦੀ ਉਸਾਰੀ ਕਰਵਾਈ ਆ ਵਾਲਮੀਕੀ ਧਰਮ ਸਮਾਜ ਦੇ ਸਾਰੇ ਅਹੁਦੇਦਾਰਾਂ ਨੇ, ਸਾਰੇ ਸੰਗਠਨਾਂ ਨੇ, ਜੋ ਜੋ ਸਾਡੀ ਮਨਸਾ ਸੀ ਵਾਲਮੀਕੀ ਸਮਾਜ ਦੀ, ਉਸ ਮਨਸਾ ਤੇ ਉਹਨਾਂ ਲੋਕਾਂ ਨੇ, ਚਾਰ ਚੌਧਰੀਆਂ ਨੇ ਪਾਣੀ ਫੇਰ ਕੇ ਰੱਖ ਦਿੱਤਾ। ਇਹ ਚਾਰ ਬੰਦਿਆਂ ਦੇ ਬਦੌਲਤ ਪੂਰੇ ਸਮਾਜ ਦਾ ਘਾਣ ਹੋਇਆ ਔਰ ਜੋ ਨਿਰਾਦਰ ਭਗਵਾਨ ਵਾਲਮੀਕੀ ਜੀ ਮਹਾਰਾਜ ਦੀ ਮੂਰਤੀ ਦਾ ਔਰ ਉਸ ਸਥਾਨ ਦਾ, ਜਿਹਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਜਿਹਦੇ ਨਾਲ ਸਾਡੀ ਆਸਥਾ ਜੁੜੀ ਹੋਈ ਹੈ ਇੱਕ ਇੱਕ ਬੱਚੇ ਨਾਲ, ਉਸ ਆਸਥਾ ਤੇ ਉਹਨਾਂ ਨੇ ਪਾਣੀ ਫੇਰਿਆ। ਸੋ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਵੈਸੇ ਤਾਂ ਸਾਡਾ ਪ੍ਰਸ਼ਾਸਨ ਤੋਂ ਮਨ ਉੱਠ ਚੁੱਕਾ ਆ, ਕਿਉਂਕਿ ਜੋ ਵੀ ਕੱਲ ਉੱਥੇ ਨੰਗਾ ਨਾਚ ਹੋਇਆ ਆ, ਉਹ ਪ੍ਰਸ਼ਾਸਨ ਦੀ ਦੇਖ ਰੇਖ ਥੱਲੇ ਹੋਇਆ ਆ।
ਉੱਥੇ ਦਾ ਜਿਹੜਾ ਪ੍ਰਸ਼ਾਸਨ ਹੈ, ਸਾਡੇ ਲੋਕਾਂ ਨੂੰ ਉੱਥੇ ਬਿਠਾ ਕੇ ਆਸ਼ਵਾਸਨ ਦਵਾ ਕੇ ਵੀ ਤੁਸੀਂ ਇੱਥੇ ਬੈਠੋ, ਕੋਈ ਇੱਦਾਂ ਦਾ ਕੰਮ ਨਹੀਂ ਹੋਣਾ, ਔਰ ਸਾਨੂੰ ਕੌਨਫੀਡੈਂਸ 'ਚ ਲੈ ਕੇ ਉਹਨਾਂ ਲੋਕਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਵੀ ਤੁਸੀਂ ਆਪਣੀ ਜਿਹੜੀ ਇੱਥੇ ਮਨਮਰਜ਼ੀ ਕਰ ਸਕਦੇ ਹੋ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣੀ ਚਾਹੁੰਦੇ ਹਾਂ ਵੀ ਜੇ ਜਲਦ ਤੋਂ ਜਲਦ ਉਹ ਝੰਡਾ ਉੱਥੋਂ ਨਾ ਰਿਮੂਵ ਕੀਤਾ ਗਿਆ ਤੇ ਅਸੀਂ ਪੂਰਾ ਵਾਲਮੀਕੀ ਸਮਾਜ ਸੜਕਾਂ ਤੇ ਆਊਗਾ ਔਰ ਇਹਨਾਂ ਸਾਧੂ ਸੰਤਾਂ ਨੂੰ ਔਰ ਉਹਦਾ ਜ਼ਿੰਮੇਵਾਰ ਸਾਰਾ ਦਾ ਸਾਰਾ ਪ੍ਰਸ਼ਾਸਨ ਹੋਊਗਾ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ।
ਮੈਂ ਜਤਿੰਦਰ ਵਰਾਇਟੀ। ਅਸੀਂ ਅੱਜ ਬੜੇ ਬਹੁਮਤ ਨਾਲ ਆਏ ਹਾਂ ਇੱਥੇ DC ਸਾਹਿਬ ਨੂੰ ਮੈਮੋਰੰਡਮ ਦੇਣ। ਸਾਡੇ ਨਾਲ ਕੱਲ੍ਹ ਜਿਹੜਾ ਇਹ ਧੱਕਾ ਹੋਇਆ, ਬਹੁਤ ਵੱਡਾ ਧੱਕਾ ਹੋਇਆ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਦਸ਼ਰਥ ਰਾਵਣ ਜੀ ਦੇ, ਸਾਡੇ ਗੁਰੂ ਜੀ ਦੇ ਉੱਥੇ ਮਤਲਬ ਕਿ ਮੀਟਿੰਗ ਹੋਈ। ਉਹ ਮੀਟਿੰਗ 'ਚ ਸਾਡੇ ਮਤਾ ਪਾਸ ਹੋਇਆ ਸੀ ਕਿ ਸਰਬਸੰਮਤੀ ਨਾਲ ਜਿਹੜੇ ਵੀ ਝੰਡਾ ਹੈਗਾ ਚੜ੍ਹੇ, ਚਾਹੇ ਉਹ ਕਿਸ ਰੰਗ ਦਾ ਹੋਵੇ, ਪਰ ਸਰਬਸੰਮਤੀ ਨਾਲ। ਪਰ 27 ਤਰੀਕ ਦੀ ਕਾਲ ਸੀ ਵੀ ਉੱਥੇ ਇਕੱਠੇ ਹੋਣਾ ਵਾ ਦੂਜੇ ਬੰਦਿਆਂ ਨੇ, ਜਿਹੜੇ ਉਹ ਸਵਾਮੀਆਂ ਦੇ ਜਿਹੜੇ ਜੋਗੀ ਉੱਥੇ ਦੇ, ਉਹਨਾਂ ਨੇ ਬੰਦੇ ਇਕੱਠੇ ਕਰਨੇ। ਤੇ ਉਹਨਾਂ ਨੂੰ ਸਾਨੂੰ ਇਹ ਕਾਲ ਸੀ, ਸਾਨੂੰ ਪਤਾ ਵੀ ਸੀ ਵੀ ਉਹਨਾਂ ਨੇ ਝਗੜਾ ਕਰਕੇ ਉੱਥੇ ਝੰਡਾ ਚੜ੍ਹਾਉਣ ਦੀ ਕੋਸ਼ਿਸ਼ ਕਰਨੀ ਹੈ ਤੇ ਉਹ ਝਗੜਾ ਹੋ ਸਕਦਾ। ਅਸੀਂ ਉੱਥੇ DC ਸਾਹਿਬ ਨੂੰ ਵੀ, ਆਪਣਾ IG ਨੂੰ, ਸਾਰਿਆਂ ਨੂੰ ਆਪਣੇ ਮੰਗ ਪੱਤਰ ਦਿੱਤੇ ਵੀ ਇਹ ਚੀਜ਼ ਨੂੰ ਰੋਕਿਆ ਜਾਵੇ, ਨਹੀਂ ਤਾਂ ਲੜਾਈ ਹੋਊਗੀ, ਸਮਾਜ ਦਾ ਬੜਾ ਵੱਡਾ ਨੁਕਸਾਨ ਹੋਏਗਾ। ਵੀ ਅਸੀਂ ਕਿਸੇ ਵੀ ਧਰਮ ਸਥਾਨ 'ਤੇ ਇਹ ਚਾਹੁੰਦੇ ਵੀ ਝਗੜਾ ਨਾ ਹੋਵੇ, ਕਿਉਂਕਿ ਜੇ ਝਗੜਾ ਹੋਏਗਾ ਤਾਂ ਫਿਰ ਉਸ ਧਰਮ ਸਥਾਨ ਦੇ ਉੱਤੇ ਪਬਲਿਕ ਡਰ ਜਾਂਦੀ ਹੈ ਤੇ ਨਹੀਂ ਆਸ਼ਵਾਸਨ ਨਾਲ ਮੱਥਾ ਟੇਕਣ ਜਾਏਗੀ ਤੇ ਉਹ ਆਸਥਾ ਟੁੱਟਦੀ ਆ। ਉਸ ਚੀਜ਼ ਦੇ ਨਾਲ ਦੇਖਦੇ ਹੋਏ ਫਿਰ ਵੀ ਉਹਨਾਂ ਨੇ ਕੱਲ੍ਹ ਸਾਨੂੰ ਝੂਠ ਬੋਲ ਕੇ, ਪ੍ਰਸ਼ਾਸਨ ਨੂੰ ਝੂਠ ਬੋਲ ਕੇ, ਇਹ ਮਤਲਬ ਗੁੰਮਰਾਹ ਕਰਕੇ ਉਹਨਾਂ ਨੇ ਕੱਲ੍ਹ ਦੰਗਾ ਕੀਤਾ ਔਰ ਮੂਰਤੀ ਦੇ ਨਾਲ ਵੀ ਛੇੜਖਾਨੀ ਕੀਤੀ। ਉੱਪਰ ਉੱਥੇ ਚੜ੍ਹ ਕੇ ਉਹ ਜੋ ਦੰਗਾ, ਉਹ ਉਹਨਾਂ ਨੇ ਨੰਗਾ ਨਾਚ ਕੀਤਾ, ਜਾਂ ਹੋਰ ਵੀ ਜਿਹੜੇ ਪੰਜ ਸੱਤ ਬੰਦੇ ਜੋਗੀ, ਇਹਨਾਂ ਦੇ ਸਾਰਿਆਂ ਤੇ ਸਾਨੂੰ ਮੰਗ ਇਹ ਆ ਕਿ ਇਹਨਾਂ ਦੇ ਪਰਚਾ ਪਾਇਆ ਜਾਵੇ ਔਰ ਇਹਨਾਂ ਨੂੰ ਪਤਾ ਲੱਗੇ ਕਿ ਕਿੱਦਾਂ ਇਹ ਗਲਤ ਕੰਮ ਕੀਤਾ ਜਾਂਦਾ। ਠੀਕ ਹੈ, ਇੰਨਾ ਇਹ ਕਹਿੰਦਾ ਮੈਂ ਸਾਹਿਬ।
ਧਰਮ ਪ੍ਰੇਮੀਓ, ਜੈ ਵਾਲਮੀਕੀ। ਬਹੁਤ ਗੰਭੀਰ ਮੁੱਦਾ। ਕੱਲ੍ਹ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਜਿਹੜਾ ਉੱਥੇ ਕੁਛ ਸੰਤਾਂ ਵੱਲੋਂ ਤੇ ਕੁਛ ਗੁੰਡਿਆਂ ਵੱਲੋਂ ਜਿਹੜਾ ਨੰਗਾ ਨਾਚ ਉੱਥੇ ਹੋਇਆ, ਜਿਸ ਵਿੱਚ ਸਾਰੇ ਸਮਾਜ ਦੀ, ਪੂਰੇ ਇੰਡੀਆ ਨਹੀਂ ਪੂਰੇ ਵਿਸ਼ਵ ਦੇ ਜਿੱਥੇ ਜਿੱਥੇ ਵੀ ਵਾਲਮੀਕੀ ਸਮਾਜ ਬੈਠਾ, ਸਾਰਿਆਂ ਦੀ ਆਸਥਾ ਨੂੰ ਕੱਲ੍ਹ ਠੇਸ ਪਹੁੰਚਾਈ ਗਈ ਉਹਨਾਂ ਕੁਛ ਬੰਦਿਆਂ ਵੱਲੋਂ। ਇਹ 40 ਸਾਲ ਦੀ ਮਿਹਨਤ, ਜਿੰਨੇ ਵੀ ਧਰਮ ਸਮਾਜ ਦੇ ਸੰਗਠਨ, ਉਹਨਾਂ ਨੇ 40 ਸਾਲ ਦੀ ਮਿਹਨਤ ਕੀਤੀ ਇਸ ਤੀਰਥ ਨੂੰ ਆਜ਼ਾਦ ਕਰਾਉਣ ਦੇ ਲਈ, ਇਹਦੇ ਪਿੱਛੇ ਲੜਾਈਆਂ ਲੜੀਆਂ। ਮੈਂ ਆਦਿ ਧਰਮ ਸਮਾਜ ਤੋਂ, ਜਿਨ੍ਹਾਂ ਦੇ ਸਰਵੋੱਚ ਪਰਮ ਸ਼ਰਧੇ ਗੁਰੂ ਦਰਸ਼ਨ ਰਤਨ ਰਾਵਣ ਜੀ ਆ, ਤੇ ਮੈਂ ਸਰਕਾਰ ਅੱਗੇ, ਭਗਵੰਤ ਮਾਨ ਜੀ ਅੱਗੇ, ਮੁੱਖ ਮੰਤਰੀ ਜੋ ਹੈਗੇ ਸਾਡੇ ਸਟੇਟ ਦੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਪਿਛਲੇ 40 ਸਾਲ ਦਾ ਰਿਕਾਰਡ ਖੰਗਾਲ ਲੈਣ, ਉਹ ਪਿਛਲੇ 40 ਸਾਲ ਦਾ ਰਿਕਾਰਡ ਦੇਖਣ ਔਰ ਕਿਸ ਕਿਸ ਸੰਗਠਨ ਨੇ, ਕਿਹਨਾਂ ਨੇ ਇਸ ਤੀਰਥ ਦੇ ਪਿੱਛੇ ਆਪਣਾ ਜੀਵਨ ਲਗਾਇਆ। ਅਗਰ ਉਹਨਾਂ ਜਿਹੜੇ ਬਾਬਿਆਂ ਨੇ ਕੱਲ ਉੱਥੇ ਗੰਦ ਪਾਇਆ, ਅਗਰ ਉਹਨਾਂ ਦਾ 1% ਵੀ ਨਿਕਲ ਆਵੇ ਵੀ ਉਹਨਾਂ ਨੇ 40 ਸਾਲਾਂ ਦੇ ਵਿੱਚ ਕੁਝ ਤੀਰਥ ਦੇ ਲਈ ਕੁਝ ਮਿਹਨਤ ਕੀਤੀ ਹੋਊਗੀ ਉਹਨੂੰ ਆਜ਼ਾਦ ਕਰਾਉਣ ਦੇ ਲਈ, ਤੇ ਅਸੀਂ ਆਪਣੇ ਆਪ ਨੂੰ ਜ਼ਿੰਮੇਵਾਰ ਕਵਾਂਗੇ ਵੀ ਅਸੀਂ ਜ਼ਿੰਮੇਵਾਰ ਹਾਂ। ਪਰ ਐਦਾਂ ਦਾ ਕੁਝ ਨਹੀਂ, ਉੱਥੇ ਅੰਦਰ ਭੰਗਾਂ ਘੋਟੀਆਂ ਜਾਂਦੀਆਂ, ਨਸ਼ਾ ਵਿਕਦਾ, ਨਸ਼ਾ ਘੋਟਿਆ ਜਾਂਦਾ, ਉਹ ਸਾਰਾ ਕੁਝ ਹੁਣ ਇਹ ਗੋਲਕ ਦੇ ਚੱਕਰ 'ਚ ਹੋਇਆ ਵੀ ਉੱਥੇ ਸਾਰਾ ਸਮਾਜ ਨਤਮਸਤਕ ਹੋਣ ਲਈ ਜਾਂਦਾ। ਉੱਥੇ ਵੱਡੇ ਤਿਉਹਾਰ ਮਨਾਏ ਜਾਂਦੇ ਆ, ਯੋਗੀ ਮਹਾਂਪਰਵ ਦੇ ਰੂਪ ਦੇ ਵਿੱਚ, ਮਹਾਂ ਇਸ਼ਨਾਨ ਦੇ ਰੂਪ ਦੇ ਵਿੱਚ, ਔਰ ਮੇਲਾ ਲੱਗ ਰਿਹਾ ਜਿਹੜਾ 5 ਤਰੀਕ ਤੋਂ, ਉਸ ਮੇਲੇ ਦਾ ਜਿਹੜਾ ਉੱਥੇ ਦਾ ਚੜਾਵਾ ਹੈਗਾ, ਉਹ ਚੜਾਵੇ ਨੂੰ ਨਜ਼ਰ ਦੇ ਵਿੱਚ ਰੱਖਦੇ ਹੋਏ ਉਹ ਸੰਤਾਂ ਨੇ ਉੱਥੇ ਇੱਕ ਡਾਕਾ ਪਾਉਣ ਦੀ ਕੋਸ਼ਿਸ਼ ਕੀਤੀ ਆ ਵੀ ਅਸੀਂ ਇੱਥੇ ਆਪਣੀਆਂ ਗੋਲਕਾਂ ਰੱਖੀਏ ਤੇ ਇੱਥੇ ਅਸੀਂ ਆਪਣਾ ਕਰਕੇ ਸਾਰਾ ਕੁਝ ਤੇ ਇੱਥੋਂ ਸਾਰਾ ਚੜਾਵਾ ਚੱਕਿਆ ਜਾਵੇ। ਤੇ ਸਾਡੀ ਪ੍ਰਸ਼ਾਸਨ ਅੱਗੇ, ਮਾਨਯੋਗ ਮੁੱਖ ਮੰਤਰੀ ਸਾਹਿਬ ਅੱਗੇ ਇਹੀ ਬੇਨਤੀ ਹੈ ਕਿ ਜੋ ਕੁਝ ਵੀ ਕੱਲ ਹੋਇਆ, ਜਿਨ੍ਹਾਂ ਲੋਕਾਂ ਨੇ ਉੱਥੇ ਮਰਿਆਦਾ ਨੂੰ ਭੰਗ ਕੀਤਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਸਜ਼ਾ ਦਵਾਈ ਜਾਵੇ।
ਨਹੀਂ, ਹੁਣ ਇਹਨਾਂ ਨੇ ਸਾਨੂੰ ਅੱਜ ਲੁਧਿਆਣੇ ਜ਼ਿਲ੍ਹੇ 'ਚ ਮੰਗ ਪੱਤਰ ਦਿੱਤਾ ਹੈ, ਜਿਹੜਾ ਕਿ ਇਹ ਚਾਹੁੰਦੇ ਹੈ ਕਿ ਅਸੀਂ ਸੀਐਮ ਸਾਹਿਬ ਨੂੰ ਪਹੁੰਚਾ ਦਈਏ, ਤਾਂ ਉਹ ਮੈਂ ਹੁਣੀ ਸੀਐਮ ਸਾਹਿਬ ਨੂੰ ਉੱਥੇ ਫਾਰਵਰਡ ਕਰ ਦਾਂਗੀ ਤਾਂ ਕਿ ਇਹਨਾਂ ਦੀ ਮੰਗ ਜੋ ਹੈ, ਕੱਲ ਜੋ ਵੀ ਇਹਨਾਂ ਨੇ ਪ੍ਰਦਰਸ਼ਨ ਕਰਨਾ, ਉਸ ਤੋਂ ਪਹਿਲਾਂ ਸੀਐਮ ਸਾਹਿਬ ਤੱਕ ਪਹੁੰਚਾਈ ਜਾ ਸਕੇ।